ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ, ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਐਵਾਰਡ ਰਿਵਾਰਡ ਨਹੀਂ ਮਿਲਦੇ। ਜੇਲ੍ਹਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ ਤੁਸੀਂ?
ਹਾਂਜੀ।
ਬਲੀਪੁਰ ਦੇ
ਬਲੀਪੁਰ ਤੋਂ।
ਨਹੀਂ, ਨਾਲ ਦਾ ਪਿੰਡ ਆ ਇੱਥੇ ਮਾਣੀ ਵਾਲਾ।
ਆ ਪਾਣੀ ਕਿਤੇ ਸਾਫ਼ ਹੋਇਆ? ਵਿਖਾ ਦਿਓ ਇਹਨਾਂ ਨੂੰ, ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ ਇਹ?
ਨਹੀਂ, ਖਰਾਬ ਹੀ ਹੋਇਆ ਜੀ।
ਐਂ ਹੀ ਹੈ। ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਹੋਣਗੇ ਜੀ ਅੱਠ ਦਸ ਬੰਦੇ ਤਾਂ ਕਾਲੇ ਪੀਲੀ ਆਏ ਜੀ।
ਅੱਛਾ, ਇੱਕ ਦੱਸਿਓ ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ ਜੀ, ਇੱਥੇ ਤਾਂ ਕੋਈ ਆਇਆ ਹੀ ਨਹੀਂ ਜੀ, ਇੱਥੇ ਨਹੀਂ ਆਇਆ ਜੀ।
ਸੀਚਾ ਸਾਹਿਬ ਦਾ ਪਿੱਛੇ ਪੁੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ।
ਇੱਧਰ ਲੈ ਆਈਏ।
ਅਸੀਂ ਚੈਲੰਜ ਕਰਦੇ ਸੀਚਾ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਸਾ- ਅਸੀਂ ਚੈਲੰਜ ਕਰਦੇ ਹਾਂ, ਆਓ ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਲਾ ਕੇ, ਡਰਾਮਾ ਨਾ ਕਰੋ।
ਵਲੀਪੁਰ, ਵਲੀਪੁਰ, ਵਲੀਪੁਰ ਪਿੰਡ,
ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ ਬਾਰਾਂ ਕਰੋੜ ਲੀਟਰ ਪਾਣੀ ਜਿਸ ਕੀਰਤੀ, ਬਾਰਾਂ ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਵਾਲਾ, ਜਿਹੜਾ ਕੱਲੀਆਂ ਡਾਈਂਗ ਇੰਡਸਟਰੀਆਂ ਦਾ ਇੱਥੋਂ ਬੁੱਢੇ ਦਰਿਆ ਰਾਹੀਂ ਸਤਲੁਜ ਪੈਂਦਾ।
ਹਰ ਰੋ- ਕੱਲਾ ਡਾਈਂਗ ਵਾਲਿਆਂ ਦਾ, ਡਾਈਂਗ ਦਾ ਟੋਟਲ ਤਾਂ ਮੈਨੂੰ ਲੱਗਦਾ ਪੰਜਾਹ ਕਰੋੜ ਲੀਟਰ ਹੋਊਗਾ ਨਾ। ਪੰਜਾਹ ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ।